ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅੱਜ ਮੁਕਤਸਰ ਦੀ ਅਦਾਲਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਖਿਲਾਫ ਮਾਨਹਾਨੀ ਦਾ ਮੁਕੱਦਮਾ ਦਰਜ ਕਰਾ ਦਿੱਤਾ, ਕਿਉਂਕਿ ਜੋ 1 ਨਵੰਬਰ ਨੂੰ ਲੁਧਿਆਣਾ ਦੇ ਵਿੱਚ ਪੰਜਾਬ ਬੋਲਦਾ ਇੱਕ ਸਰਕਾਰੀ ਪ੍ਰੋਗਰਾਮ ਮੁੱਖ ਮੰਤਰੀ ਨੇ ਕੀਤਾ, ਉਹਦੇ 'ਚ ਪੰਜਾਬ ਤਾਂ ਬੋਲਿਆ ਕੋਈ ਨਹੀਂ। ਜਾਂ ਤਾਂ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਜਾਂ ਪੰਜਾਬ ਪੁਲਿਸ ਦਾ ਬਾਹਰ ਡੰਡਾ ਬੋਲਿਆ। ਨਾ ਕੋਈ ਕਿਸਾਨ ਜਥੇਬੰਦੀ, ਨਾ ਮੁਲਾਜ਼ਮ, ਨਾ ਸਟੂਡੈਂਟ, ਸਿੱਧੂ ਮੂਸੇਵਾਲੇ ਦੇ ਪਿਤਾ ਜੀ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਕਿ ਮੁੱਖ ਮੰਤਰੀ ਨਾਲ ਕੋਈ ਸਵਾਲ ਜਵਾਬ ਕਰ ਲੇ। ਤੇ ਅੰਦਰ ਮੁੱਖ ਮੰਤਰੀ ਸਾਹਿਬ ਲਗਾਤਾਰ ਝੂਠ ਬੋਲਦੇ ਰਹੇ, ਕਿਉਂਕਿ ਪੰਜਾਬ ਸਰਕਾਰ ਨੇ ਏਜੰਡਾ ਬਣਾ ਲਿਆ ਕਿ ਜਾਂ ਤਾਂ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿਓ ਜਾਂ ਫਿਰ ਝੂਠ ਬੋਲ ਕੇ ਉਹਨਾਂ ਨੂੰ ਬਦਨਾਮ ਕਰੋ। ਸੋ ਸ਼੍ਰੋਮਣੀ ਅਕਾਲੀ ਦਲ ਨੇ ਲੀਗਲ ਨੋਟਿਸ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ 15 ਦਿਨਾਂ ਦਾ ਸਮਾਂ ਦਿੱਤਾ ਸੀ ਕਿ ਜਾਂ ਤਾਂ ਆਪਣੇ ਝੂਠ ਤੇ ਮਾਫੀ ਮੰਗ ਲਓ, ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਸੋ ਮੁੱਖ ਮੰਤਰੀ ਸਾਹਿਬ ਦਾ ਕੋਈ ਜਵਾਬ ਨਹੀਂ ਆਇਆ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੇ ਡੈਫੇਮੇਸ਼ਨ ਦਾ ਜਿਹੜਾ ਸੂਟ ਹੈ ਉਹ ਮੁਕਤਸਰ ਪਾ ਦਿੱਤਾ। ਪਰ ਇੱਕ ਚੰਗੀ ਗੱਲ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਕਿ ਜੀ ਮੈਂ ਹਰ ਤਰੀਕ ਤੇ ਆਇਆ ਕਰੂੰਗਾ। ਮੁੱਖ ਮੰਤਰੀ ਸਾਹਿਬ, ਇਹ ਤੋਂ ਹੁਣ ਯੂ ਟਰਨ ਨਾ ਮਾਰ ਜਿਓ। ਹੁਣ ਤੁਸੀਂ ਨੋਟਿਸ ਆਪ ਹੀ ਐਕਸੈਪਟ ਕਰ ਲਿਆ ਤੇ ਲਿਖਤੀ ਦਿਓ ਮੁਕਤਸਰ ਦੀ ਅਦਾਲਤ ਦੇ ਵਿੱਚ ਕਿ ਤੁਸੀਂ ਹਰ ਇੱਕ ਤਰੀਕ ਤੇ ਆਪ ਪੇਸ਼ ਹੋਵੋਗੇ ਤੇ ਜਵਾਬ ਦਵੋਗੇ ਤੇ ਐਗਜ਼ੰਪਸ਼ਨ ਨਹੀਂ ਕਦੇ ਮੰਗੋਗੇ ਕਿ ਅੱਜ ਮੈਂ ਕਿਤੇ ਵਿਪਾਸਨਾ ਕਰਨ ਪੰਜਾਬ ਤੋਂ ਬਾਹਰ ਚਲਾ ਗਿਆ ਜਾਂ ਇੱਧਰ ਚਲਾ ਗਿਆ। ਸੋ ਹੁਣ ਪੰਜਾਬ ਆਸ ਕਰਦਾ ਕਿ ਮੁੱਖ ਮੰਤਰੀ ਪੰਜਾਬ ਆਪਣੇ ਸ਼ਬਦਾਂ ਤੇ ਖੜਨਗੇ ਤੇ ਹਰ ਇੱਕ ਤਰੀਕ ਤੇ ਮੁਕਤਸਰ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ, ਕਿਉਂਕਿ ਅੱਜ ਤੁਸੀਂ ਇੱਕ ਝੂਠ ਫੇਰ ਬੋਲਿਆ ਕਿ ਜੀ ਮੈਂ ਹੁਣ ਸੁੱਖ ਵਿਲਾਸ ਦੇ ਬਾਰੇ ਦੱਸੂੰਗਾ, ਮੈਂ ਹੋਰ ਗੱਲਾਂ ਦੱਸੂੰਗਾ। ਉਹ ਭਾਈ, ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ, ਵਿਜੀਲੈਂਸ ਮਹਿਕਮਾ ਤੁਹਾਡਾ, ਪੁਲਿਸ ਤੁਹਾਡੀ। ਸੋ ਜੇ ਪੰਜਾਬ ਦੇ ਵਿੱਚ ਕੁਝ ਗਲਤ ਹੋਇਆ, ਤੁਸੀਂ ਕਾਰਵਾਈ ਕਰੋ, ਤੁਸੀਂ ਗੱਲਾਂ ਕਿਉਂ ਕਰਦੇ ਹੋ? ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਲੀਗਲੀ ਤੇ ਸੱਚ ਤੇ ਤੁਸੀਂ ਫਿੱਕੇ ਪੈਂਦੇ ਹੋ, ਇਸ ਲਈ ਤੁਸੀਂ ਸਿਰਫ ਗੱਲਾਂ ਕਰਕੇ ਸਾਰਨਾ ਚਾਹੁੰਦੇ ਹੋ, ਕਿਉਂਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੋਣ ਤੁਸੀਂ ਕਾਰਵਾਈ ਕਰਦੇ ਹੋ। ਸੋ ਹੁਣ ਬੇਨਤੀ ਹੈ ਕਿ ਆਓ ਡੈਫੇਮੇਸ਼ਨ ਨੋਟਿਸ ਨੂੰ ਫੇਸ ਕਰੋ, ਜਿਹੜਾ ਕੇਸ ਤੁਹਾਡੇ ਖਿਲਾਫ ਮੁਕਤਸਰ ਪਿਆ ਉੱਥੇ ਤਰੀਕਾਂ ਭੁਗਤੋ। ਔਰ ਅਦਾਲਤ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਜੋ ਗੱਲਾਂ ਤੁਸੀਂ ਉਦਣ ਪੰਜਾਬ ਬੋਲਦਾ ਚ ਲੁਧਿਆਣੇ ਕੀਤੀਆਂ ਉਹ ਝੂਠ ਸੀ, ਉਹ ਝੂਠ ਰਹਿਣੀਆਂ ਨੇ ਤੇ ਹੁਣ ਅਦਾਲਤ ਹੀ ਉਹਦਾ ਫੈਸਲਾ ਕਰੂਗੀ।